ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਅੱਜ ਪਰਿਵਾਰ ਨੂੰ ਸੌਂਪਿਆ ਜਾਵੇਗਾ ਨਵ ਜੰਮਿਆ ਬੱਚਾ। ਮਾਂ ਨੇ ਆਸ਼ਾ ਵਰਕਰ ਤੇ ਹਸਪਤਾਲ ਸਟਾਫ ਨਾਲ ਰਲ ਕੇ ਵੇਚਿਆ ਸੀ ਬੱਚਾ। ਪੁਲਿਸ ਫਰਾਰ ਹੋਏ ਮੁਲਜ਼ਮਾਂ ਨੂੰ ਕਰ ਰਹੀ ਹੈ ਭਾਲ। ਸੰਵਾਦ ਸਹਿਯੋਗੀ ਜਾਗਰਣ ਲੁਧਿਆਣਾ। ਦੁੱਗਰੀ ਦੇ ਇਲਾਕੇ ਵਿੱਚ ਮਾਂ ਵੱਲੋਂ ਪੈਸੇ ਦੇ ਲਾਲਚ ਵਿੱਚ ਵੇਚੇ ਗਏ ਨਵ ਜੰਮੇ ਬੱਚੇ ਨੂੰ ਪੁਲਿਸ ਦੀ ਬਰਾਮਦ ਕਰ ਲਿਆ ਹੈ। ਪੁਲਿਸ ਨੇ ਬੱਚੇ ਦੇ ਦਾਦੇ ਨੂੰ ਇਸ ਦੀ ਜਾਣਕਾਰੀ ਦੇਣ ਮਗਰੋਂ ਬੱਚੇ ਦਾ ਹਸਪਤਾਲ ਵਿੱਚ ਚੈੱਕਅਪ ਕਰਵਾਇਆ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੀਰਵਾਰ ਨੂੰ ਕਾਨੂੰਨੀ ਕਾਰਵਾਈ ਪੂਰੀ ਕਰਕੇ ਬੱਚਾ ਪਰਿਵਾਰ ਨੂੰ ਸੌਂਪੇਗੀ। ਜਿਸ ਪਰਿਵਾਰ ਨੂੰ ਇਹ ਬੱਚਾ ਵੇਚਿਆ ਗਿਆ ਸੀ, ਉਹ ਸਧਾਰਨ ਪਰਿਵਾਰ ਹੈ। ਬਾਕੀ ਪੁਲਿਸ ਉਹਨਾਂ ਲੋਕਾਂ ਦਾ ਵੀ ਪਤਾ ਲਾ ਰਹੀ ਹੈ, ਜਿਨ੍ਹਾਂ ਜ਼ਰੀਏ ਇਹ ਬੱਚਾ ਉਕਤ ਪਰਿਵਾਰ ਕੋਲ ਪੁੱਜਾ ਸੀ। ਥਾਣਾ ਦੁੱਗਰੀ ਦੀ ਪੁਲਿਸ ਇਸ ਕੇਸ ਵਿੱਚ ਨਾਮਜ਼ਦ ਫਰਾਰ ਹੋਏ ਮੁਲਜ਼ਮਾਂ ਦੀ ਭਾਲ ਵਿੱਚ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਇਸ ਕੇਸ ਵਿੱਚ ਪੁਲਿਸ ਦੇ ਰੂਪ ਵਿੱਚ ਨਗਰ ਧਾਦਰਾ ਰੋਡ ਦੀ ਆਸ਼ਾ ਵਰਕਰ ਰੇਨੂ, ਬੱਚੇ ਦੀ ਮਾਂ ਰੀਟਾ, ਰੂਪਨਗਰ ਦੇ ਬੱਚੇ ਦੀ ਨਾਨੀ ਪ੍ਰੇਮਾ ਦੇਵੀ ਤੇ ਹਸਪਤਾਲ ਸਟਾਫ ਤੇ ਵਰਕਰ ਰਾਮ ਕੁਮਾਰ ਨੂੰ ਨਾਮਜ਼ਦ ਕੀਤਾ ਗਿਆ। ਸ਼ਹੀਦ ਭਗਤ ਸਿੰਘ ਨਗਰ ਧਾਦਰਾ ਰੋਡ ਦੇ ਵਾਸੀ ਗਜਰਾਜ ਸਿੰਘ ਨੇ ਦੱਸਿਆ ਹੈ ਕਿ ਉਸ ਦੇ ਪੁੱਤਰ ਸੰਨੀ ਦਾ ਵਿਆਹ ਰੀਟਾ ਨਾਲ 2016 ਵਿੱਚ ਹੋਇਆ ਸੀ। ਉਸ ਨੇ ਆਪਣੇ ਪੁੱਤਰ ਨੂੰ ਕਿਸੇ ਬਿਮਾਰੀ ਦੇ ਕਾਰਨ ਅਪ੍ਰੈਲ ਮਹੀਨੇ ਵਿੱਚ ਆਗਰਾ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ। ਗਜਰਾਜ ਸਿੰਘ ਨੇ ਦੱਸਿਆ ਕਿ ਉਸ ਦੀ ਨੂੰਹ ਨੇ ਸਰਕਾਰੀ ਹਸਪਤਾਲ ਜਵੱਦੀ ਵਿੱਚ ਜੁਲਾਈ ਮਹੀਨੇ ਵਿੱਚ ਇੱਕ ਲੜਕੇ ਨੂੰ ਜਨਮ ਦਿੱਤਾ ਸੀ। ਦੋਸ਼ ਲਾਇਆ ਗਿਆ ਕਿ ਮਾਂ ਨੇ ਮੁਲਜ਼ਮਾਂ ਨਾਲ ਰਲ ਕੇ ਆਪਣੇ ਬੱਚੇ ਨੂੰ ਲਗਭਗ 2.5 ਲੱਖ ਰੁਪਏ ਵਿੱਚ ਵੇਚ ਦਿੱਤਾ। ਬੱਚੇ ਦੀ ਮਾਂ ਕਦੇ ਕਹਿ ਰਹੀ ਸੀ ਕਿ ਉਸ ਨੇ ਮਰੇ ਹੋਏ ਪੁੱਤਰ ਨੂੰ ਜਨਮ ਦਿੱਤਾ ਹੈ ਤਾਂ ਕਦੇ ਕੁੜੀ ਹੋਣ ਦੀ ਗੱਲ ਕਰ ਰਹੀ ਸੀ। ਇਸ ਕਾਰਨ ਉਸ ਦੇ ਦਾਦੇ ਨੂੰ ਸ਼ੱਕ ਹੋਇਆ ਤੇ ਉਸ ਨੇ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ। ਆਪਣੇ।